ਕਰੀਬਨ 200 ਤੇ 20 ਕਬੂਟੇ ਲਾਏ ਪਰ ਮਤਲਬ ਉਹ ਬੂਟਾ ਮੇਰਾ ਤਕਰੀਬਨ ਲਗਭਗ 160 ਕਬੂਟੇ ਤਿਆਰ ਹੋਏ ਪਰ ਉਹਦੇ ਵਿੱਚੋਂ ਮੈਨੂੰ 160ਾਂ ਬੂਟਿਆਂ ਦੇ ਨਾਲ ਜਿਹੜਾ ਨਾ ਉਹ 1 ਏਕੜ ਦੇ ਵਿੱਚੋਂ ਬਹੁਤ ਵਧੀਆ ਆਮਦਨ ਉਸ ਸਮੇਂ ਦਾ ਭਾਗ આજ ਤੋਂ 30 ਸਾਲ ਪਹਿਨੋਂ ਜਿਹੜੀ ਜੋ ਪਣਪ ਛੋਨੇ ਦੀ ਆਉਂਦੀ ਸੀ ਉਹਦੇ ਨਾਲੋਂ ਤਕਰੀਬਨ ਲਗਭਗ ਦੁੱਗਣੀ ਦੁੱਗਣੀ ਢਾਈ ਗੁਣਾ ਜਿਹੜੀ ਆਮਦਨ ਜਿਹੜੀ ਉਹ ਮੈਨੂੰ ਮਿਲੀ ਸਾਨੂੰ ਆਪਣੀ ਨਰਸਰੀ ਵੇਚਣ ਦਾ ਕੋਈ ਲਾਲਚ ਨਹੀਂ ਹੁੰਦਾ ਚਾਹੇ ਕਿਸੇ ਵੇਲੇ ਘੱਟ ਵੀ ਵਿਕ ਜੇ ਅਸੀਂ 250 ਬੂਟੇ 250 ਬੂਟਿਆਂ ਤੋਂ ਵੱਧ ਕਦੀ ਬੂਟਾ ਕਿਸਾਨ ਨੂੰ ਵੱਧ ਲਾਉਣ ਨਹੀਂ ਦਿੰਦੇ ਕਿਸਾਨ ਕਹੇ ਕਿ ਮੈਂ 500 ਬੂਟਾ ਲਾ ਕੇ ਖਣੀ ਡਬਲ ਫਾਇਦਾ ਲੈ ਲਵਾਂ ਉਹ ਡਬਲ ਫਾਇਦਾ ਨਹੀਂ ਹੁੰਣਾ ਉਹਦੇ ਨਾਲ ਡਬਲ ਨੁਕਸਾਨ ਹੋ ਜਾਣਾ ਛੇਰਵੀ ਜਿਹੜਾ 10 ਕਿੱਲੇ ਵਾਲਾ ਕਿਸਾਨ ਹੈ ਉਹਦੇ ਇੱਕ ਕਿਲਾ ਵੀ ਇਹਦੇ ਲਈ ਕੱਢ ਲਵੇ ਨਾ ਜੰਗਲਾਤ ਦੇ ਲਈ ਤੇ ਉਹ ਉਹਦੀ ਆਮਦਨ ਜਿਹੜੀ ਉਹਦੀ ਇੱਕ ਕਿਸਮ ਦੀ ਐਫਡੀ ਜਿਹੜੀ ਹੈ ਨਾ ਉਹ ਐਫਡੀ ਬਣ ਜੂਗੀ ਜਿਹੜੀ ਉਹਨੂੰ ਪੰਜ 6 ਸਾਲਾਂ ਬਾਅਦ 14 ਸਾਲਾਂ ਬਾਅਦ ਵਧੀਆ ਆਮਦਨ ਜਿਹੜੀ ਦੇ ਕੇ ਕੋਈ ਉਹਦਾ ਵਧੀਆ ਜਿਹੜਾ ਉਹਦਾ ਉਹ ਜਿਹੜਾ ਸਾਧਨ ਮਿਲ ਸਕਦਾ ਜਿੱਥੇ ਸਾਡੇ ਕਿਸਾਨਾਂ ਵਾਲੋ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਵਾਲੋਂ ਖੇਤੀ ਜਿਹੜੀ ਕੀਤੀ ਜਾਂਦੀ ਹੈ ਖਾਸ ਕਰਕੇ ਕਣਕ ਅਤੇ ਝੋਨੇ ਦੀ ਜਿਹੜੀ ਰਵਾਇਤੀ ਫਸਲਾਂ ਆ ਮੈਂ ਤੁਹਾਨੂੰ ਕਿਸਾਨਾਂ ਨਾਲ ਮਲਾਵਾਂਗੇ ਉਸ ਕਿਸਾਨ ਦੇ ਨਾਲ ਜਿਹਨੇ ਕਿ ਰਵਾਇਤੀ ਫਸਲਾਂ ਛੱਡ ਕੇ ਪੌਪੂਲਰ ਦੀ ਖੇਤੀ ਕੀਤੀ ਆ ਅਤੇ ਵਾਹ ਜਿਹੜਾ ਕਿ ਲੱਖਾਂ ਦਾ ਜਿਹੜਾ ਕੀ ਉਹ ਲਾਹਾ ਲਿਆ ਵਾ ਗੱਲਬਾਤ ਕਰਾਂਗੇ ਬਲਦੇਸ ਸਿੰਘ ਗਿੱਲ ਸਾਹਿਬ ਨਾਲ ਹੈ ਬਲਦੇਸ ਸਿੰਘ ਗਿੱਲ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬਲਦੇਸ ਧੰਨਵਾਦ ਜੀ ਗਿੱਲ ਸਾਹਿਬ ਕਿਸ ਤਰ੍ਹਾਂ ਜਹਾਂ ਚ ਆਇਆ ਵੀ ਰਵਾਇਤੀ ਫਸਲਾਂ ਛੱਡ ਕੇ ਕਣਕ ਝੋਨੇ ਦੀ ਜਿਹੜੀ ਫਸਲ ਛੱਡ ਕੇ ਤੁਸੀਂ ਪੌਪੂਲਰ ਦੀ ਖੇਤੀ ਕੀਤੀ ਆ ਮਨਚ ਜਹਾਂ ਚ ਕਿਸ ਤਰ੍ਹਾਂ ਆ ਤੇ ਉਹ ਉਹਨਾਂ ਫਸਲਾਂ ਨੂੰ ਛੱਡ ਕੇ ਇਹਦੇ ਵਿੱਚ ਕਿੰਨਾ ਕੁ ਜਿਹੜਾ ਲਾਹੇ ਮੈਂ ਜਦੋਂ ਹੀ ਮਤਲਬ ਆਪਣੀ ਹੋ ਸਮਝੀ ਨੌਜਵਾਨ ਹੋਇਆ ਤੇ ਮੈਂ ਸ਼ੁਰੂ ਤੋਂ ਹੀ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਜਿਹੜਾ ਉਹ ਜੁੜਿਆ ਹਾਂ ਤੇ ਸਾਰੇ ਕਿਸਾਨ ਮੇਲੇ ਜਿਹੜੇ ਉਹ ਵੇਖਣੇ ਮੇਰਾ ਸ਼ੌਂਕ ਸੀ ਉੱਥੋਂ ਹੀ ਮੈਂ ਪਪਲਰ ਬਾਰੇ ਜਿਹੜੀ ਜਾਣਕਾਰੀ ਸਾਰੀ ਜਿਹੜੀ ਹਾਸਲ ਕੀਤੀ ਤੇ ਮੈਂ ਤਕਰੀਬਨ ਅੱਜ ਤੋਂ 30 ਸਾਲ ਪਹਿਲਾਂ ਜਿਹੜਾ ਉਹ ਪਹਿਲੀ ਵਾਰ ਪਪਲਰ ਜਿਹੜਾ ਇੱਕ ਏਕੜ ਦੇ ਵਿੱਚ ਲਾਇਆ ਉਦੋਂ ਮੈਂ ਬਿਲਕੁਲ ਨਵਾਂ ਸੀ ਤਕਰੀਬਨ 200 ਤੇ 20 ਕਬੂਟੇ ਲਾਏ ਪਰ ਮਤਲਬ ਉਹ ਬੂਟਾ ਮੇਰਾ ਤਕਰੀਬਨ ਲਗਭਗ 160 ਕ ਬੂਟੇ ਤਿਆਰ ਹੋਏ ਪਰ ਉਹਦੇ ਵਿੱਚੋਂ ਮੈਨੂੰ 160ਾਂ ਬੂਟਿਆਂ ਦੇ ਨਾਲ ਜਿਹੜਾ ਨਾ ਉਹ 1 ਏਕੜ ਦੇ ਵਿੱਚੋਂ ਬਹੁਤ ਵਧੀਆ ਆਮਦਨ ਉਸ ਸਮੇਂ ਦਾ ਬਗਾਜ ਤੋਂ 30 ਸਾਲ ਪਹਿਲਾਂ ਜਿਹੜੀ ਜੋ ਕਣਕ ਝੋਨੇ ਦੀ ਆਮਦਨ ਸੀ ਉਹਦੇ ਨਾਲੋਂ ਤਕਰੀਬਨ ਲਗਭਗ ਦੁੱਗਣੀ ਦੁੱਗਣੀ ਢਾਈ ਗੁਣਾ ਜਿਹੜੀ ਆਮਦਨ ਜਿਹੜੀ ਉਹ ਮੈਨੂੰ ਮਿਲੀ ਤੇ ਉਹਦੇ ਨਾਲ ਜਿਹੜਾ ਮੇਰਾ ਉਤਸ਼ਾਹ ਜਿਹੜਾ ਨਾ ਉਹ ਵਧਿਆ ਮੈਂ ਜਦੇ ਹੀ ਫਿਰ ਉਹ ਕਟਾਉਣ ਤੋਂ ਵਾਦਾ ਜਿਹੜੇ ਉਹ ਦੋ ਕਿੱਲੇ ਲਾਏ ਤੇ ਆਪਣੀ ਨਰਸਰੀ ਤਿਆਰ ਕਰਕੇ ਜਿਹੜੇ ਮੈਂ ਦੋ ਕਿੱਲੇ ਜਿਹੜਾ ਉਹ ਜਿਹੜੇ ਬੂਟੇ ਲਾਏ ਤੇ ਨਾਲ ਹੀ ਮੈਂ ਨਰਸਰੀ ਵਧਾਉਣੀ ਸ਼ੁਰੂ ਕਰਤੀ ਤੇ ਨਾਲ ਹੀ ਮੈਂ ਪਪਲਰ ਦੀ ਖੇਤੀ ਜਿਹੜੀ ਆ ਉਹ ਵਧਾਉਣੀ ਸ਼ੁਰੂ ਕਰਤੀ ਤੇ ਮੈਨੂੰ ਉਦੋਂ ਤੋਂ ਲੈ ਕੇ ਆ ਜਿਹੜੀ ਤੁਸੀਂ ਹੁਣ ਫਸਲ ਵੇਖ ਰਹੇ ਜੇ ਇਹ ਮੇਰੇ ਜਿਹੜੇ ਆ ਆ ਤਿੰਨ ਸਾਲ ਦੇ ਬੂਟੇ ਆ ਤੇ ਇੱਕ ਜਿਹੜੇ ਮੈਂ ਸ਼ਾਂ ਜਿਹੜੇ ਪਿੱਛੇ ਪਰੇ ਲੱਗੇ ਆ ਉਹ ਪੰਜ ਸਾਲ ਦੇ ਬੂਟੇ ਆ ਮੈਂ ਉਹ ਜਿਹੜੇ ਆ ਉਹ ਸਤੰਬਰ ਦੇ ਵਿੱਚ ਵਡਾਉਣ ਜਾ ਰਿਆਂ ਤੇ ਉਹ ਮੇਰੇ ਜਿਹੜੇ ਆ ਬੂਟੇ ਜਿਹੜੇ ਛੇਵੀਂ ਫਸਲ ਹੋਣੀ ਆ ਆ ਜਿਹੜੀ ਆ 3 ਸਾਲ ਦੇ ਬੂਟੇ ਹੁਣ ਇਹ ਮੇਰੀ 7ਵੀਂ ਫਸਲ ਹੋਣੀ ਆ ਤਕਰੀਬਨ ਮੈਂ ਜਿਹੜਾ ਲਗਾਤਾਰ ਜਿਹੜੇ ਬੂਟੇ 2 2 4 4 ਕਿੱਲੇ ਹੁਣ ਮੇਰੇ ਕੋਲ ਜਿਹੜਾ ਮੌਕੇ ਤੇ ਜਿਹੜਾ ਉਹ 5 ਕਿੱਲੇ ਪਪੂਲਰ ਆ ਜਿਹਦੇ ਵਿੱਚ ਜਿਹੜਾ 2 ਕਿੱਲੇ ਜਿਹੜਾ ਉਹ 5 ਸਾਲ ਦਾ ਤੇ 1 ਕਿਲਾ ਜਿਹੜਾ ਜਿਹਦੇ ਵਿੱਚ ਖੜੇ ਆ ਇਹ ਇਹ 3 ਸਾਲ ਦਾ ਤੇ ਉਹ 2 ਕਿਲੇ ਸਾਹਮਣੇ ਜਿਹੜੇ ਆ ਉਹ ਸਾਲ ਦੇ ਐਰਕਾਂ ਲਾਏ ਆ ਤੇ ਇਹ ਜਿਹੜੇ ਆ ਮੈਂ ਇਹਨਾਂ ਦੀ ਬਿਲਕੁਲ ਚੇਨ ਬਣਾ ਕੇ ਜਿਹੜਾ ਉਹ ਲਗਾਤਾਰ ਜਿਹੜਾ ਉਹ ਲਾ ਰਿਆਂ ਨਾਲ ਮੇਰੇ ਕੋਲ ਜਿਹੜੀ ਆ 4 ਕਿਲੇ ਦੀ ਪਪੂਲਰ ਦੀ ਨਸਲੀ ਆ ਤੇ ਉਹ ਨਰਸੀ ਦੇ ਵਿੱਚ ਜਿਹੜੀ ਨਰਸੀ ਜਿਹੜੀ ਮੈਂ ਨਵੇਂ ਬੂਟੇ ਲਾਉਣਾ ਉਹਨਾਂ ਦੇ ਵਿੱਚੇ ਨਰਸੀ ਲਾਉਣ ਕਰਕੇ ਮੇੜੀ ਜਿਹੜੀ ਆਮਦਨੀ ਆ ਹੋਰ ਕਈ ਗੁਣਾ ਜਿਹੜੀ ਉਹ ਵੱਧ ਜਾਂਦੀ ਆ ਤੇ ਵਧੀਆ ਵੈਰਾਈਟੀਆਂ ਜਿਹੜੀਆਂ ਉਹ ਕਿਸਾਨਾਂ ਨੂੰ ਜਿਹੜੀਆਂ ਨਰਸੀ ਦੀਆਂ ਦੇਈਦੀਆਂ ਤੇ ਨਾਲ ਉਹਨਾਂ ਨੂੰ ਵਧੀਆ ਜਿਹੜਾ ਉਹਨਾਂ ਦੇ ਨਾਲ ਸੰਪਰਕ ਕਰਕੇ ਤੇ ਵਧੀਆ ਜਿਹੜਾ ਪਪਲ ਪਾਲਣ ਦੇ ਵਿੱਚ ਉਹਨਾਂ ਦੀ ਸਪੋਰਟ ਕਰੀਦੀ ਆ ਪਪੜਰ ਲਾਉਣ ਤੋਂ ਲੈ ਕੇ ਕਟਾਉਣ ਤੱਕ ਉਹਨਾਂ ਦੇ ਨਾਲ ਜਿਹੜੀ ਹਰ ਤਰ੍ਹਾਂ ਦੀ ਸਹਾਇਤਾ ਕਰਕੇ ਉਹਨਾਂ ਦੀ ਖੇਤੀ ਵੀ ਜਿਹੜੀ ਆ ਉਹ ਵਧੀਆ ਤਿਆਰ ਕਰਵਾਈਦੀ ਆ ਤੇ ਉਹਦੇ ਕਰਕੇ ਜਿਹੜਾ ਆਪਣਾ ਪੂਰੇ ਪੰਜਾਬ ਦੇ ਵਿੱਚ ਤੇ ਸਭ ਤੋਂ ਵੱਧ ਗਰਦਾਸਪੁਰ ਦੇ ਵਿੱਚ ਸਾਡਾ ਜਿਹੜਾ ਉਹ ਪੂਰਾ ਸਾਡੀ ਜੀਪੀਐਨ ਬਾਇਓਟੈਕ ਦਾ ਨਾ ਆ ਤੇ ਅਸੀਂ ਇਹ ਸਾਡਾ ਇਹੋ ਪਲੱਸ ਪੁਆਇੰਟ ਹੈ ਵੀ ਇੱਕ ਤੇ ਅਸੀਂ ਖੇਤ ਦੇ ਵਿੱਚ ਬੂਟੇ ਵੱਧ ਨਹੀਂ ਲਵਾਉਂਦੇ ਸਾਨੂੰ ਆਪਣੀ ਨਰਸਰੀ ਵੇਚਣ ਦਾ ਕੋਈ ਲਾਲਚ ਨਹੀਂ ਹੁੰਦਾ ਚਾਹੇ ਕਿਸੇ ਵੇਲੇ ਘੱਟ ਵੀ ਵਿਕ ਜੇ ਅਸੀਂ 250 ਬੂਟ 250 ਬੂਟਿਆਂ ਤੋਂ ਵੱਧ ਕਦੀ ਬੂਟਾ ਕਿਸਾਨ ਨੂੰ ਵੱਧ ਲਾਉਣ ਨਹੀਂ ਦਿੰਦੇ ਇਹ ਸਾਡੀ ਤਕਰੀਬਨ 100% ਕੋਸ਼ਿਸ਼ ਹੁੰਦੀ ਆ ਉਸੇ ਕਰਕੇ ਸਾਡੇ ਜਿਹੜੇ ਆ ਬੂਟੇ ਜਿਆਦਾ ਕਾਮਯਾਬ ਹੁੰਦੇ ਆ ਵੱਧ ਬੂਟੇ ਲਾਉਣ ਦਾ ਕਿਸਾਨ ਨੂੰ ਬਹੁਤ ਜਿਆਦਾ ਨੁਕਸਾਨ ਆ ਕਈ ਕਿਸਾਨ ਆ ਆ ਕੇ ਸੜਕਾਂ ਅੱਦੇ-ਅੱਦੇ ਕਿੱਲੇ ਵਾਸਤੇ 500 ਬੂਟਾ ਕਿੱਲੇ-ਕਿੱਲੇ ਵਾਸਤੇ 600 ਬੂਟਾ ਮੰਗਦੇ ਆ ਪਰ ਅਸੀਂ ਉਹਨੂੰ ਆਪਾਂ ਪੂਰਾ ਸਮਝਾ ਕੇ ਉਹਨਾਂ ਦੇ ਦਿਮਾਗ ਦੇ ਵਿੱਚ ਵਾ ਕੇ ਵੀ ਭਾਈ ਮਿੱਤਰੋ ਕਿਸਾਨ ਵੀਰੋ ਕਿਸਾਨ ਦੀ ਹਾਲਤ ਅੱਗੇ ਬੜੀ ਮਾਰੀ ਆ ਅਸੀਂ ਜਿਹੜਾ ਇਹਦੇ ਵਿਵਦ ਬੂਟੇ ਜਿਹੜੇ ਆ ਉਹ ਨਹੀਂ ਲਾਉਣੇ ਅਸੀਂ ਸਾਨੂੰ ਫਾਇਦਾ ਘੱਟ ਬੂਟੇ ਲਾ ਕੇ ਆ ਤੇ ਉਹਨਾਂ ਦੇ ਜਿਹੜੇ ਆ ਘੱਟ ਬੂਟੇ ਲਵਾ ਕੇ 250 ਬੂਟਾ ਹੁਣ ਮੰਨ ਲਓ ਕਿ ਕਿਸਾਨ ਕਹੇ ਵੀ ਮੈਂ 500 ਬੂਟਾ ਲਾ ਕੇ ਕਹਨੀ ਡਬਲ ਫਾਇਦਾ ਲੈ ਲਵਾਂ ਉਹ ਡਬਲ ਫਾਇਦਾ ਨਹੀਂ ਹੋਣਾ ਉਹਦੇ ਨਾਲ ਡਬਲ ਨੁਕਸਾਨ ਹੋ ਜਾਣਾ 5 ਸਾਲ ਦੇ ਜਿੱਥੇ 5 ਸਾਲ ਦੇ ਵਿੱਚ 250 ਬੂਟਿਆਂ ਨੇ 700 ਕੁਇੰਟਲ ਲੱਕੜ ਦੇਣੀ ਆ ਉਥੇ ਉਹ 500 ਬੂਟੇ ਦੀ ਜਿਹੜੀ ਲੱਕੜ ਜਿਹੜੀ ਆ ਉਹ 10 ਸਾਲਾਂ ਦੇ ਵਿੱਚ 500 ਕੁਇੰਟਲ ਰਹਿ ਜਾਣੀ ਪਰ ਮੇਰੇ ਸੁਖਜਲ ਸਾਹਿਬ ਜੀ ਦੀ ਪੈਦਾਵਾਰ ਕਿਸ ਤਰ੍ਹਾਂ ਹੁੰਦੀ ਦੱਸ ਕਾਨੂੰ ਸਾਝਾ ਕਰ ਦਿਓ ਜਿਹੜੀ ਅਸੀਂ ਦੇਖਿਆ ਵੀ ਰਵਾਇਤੀ ਫਸਲਾਂ ਜਿਹਨਾਂ ਮੈਂ ਗੱਲ ਕੀਤੀ ਕਣਕ ਤੇ ਚੋਨੇ ਦੀ ਉਹਦੇ ਨਾਲੋਂ ਇਹ ਚ ਕਿੰਨੀ ਕਿ ਮਿਹਨਤ ਲੱਗਦੀ ਆ ਕਿ ਜਾਂ ਮਿਹਨਤ ਘੱਟ ਲੱਗਦੀ ਆ ਤੇ ਜੇ ਗੱਲ ਕਰੀਏ ਪਾਣੀ ਦੀ ਪਾਣੀ ਕਿੰਨਾ ਕਿਚ ਬਚਤ ਹੁੰਦਾ ਤੇ ਜੇ ਕਲਕਾ ਗੱਲ ਕਰੀਏ ਮਿਹਨਤ ਦੀ ਮਿਹਨਤ ਕਿੰਨੇ ਕਿ ਲੱਗਦੀ ਇਸ ਵਿੱਚ ਇਹਦੇ ਵਿੱਚ ਜਿਹੜੀ ਆ ਮਿਹਨਤ ਜਿਹੜਾ ਪੱਕਾ ਬੂਟਾ ਲਾਉਣਾ ਉਹਦੇ ਵਿੱਚ ਮਿਹਨਤ ਕਣਕ ਝੋਨੇ ਨਾਲੋਂ ਘੱਟ ਆ ਨਰਸਰੀ ਦੀ ਮਿਹਨਤ ਜਿਹੜੀ ਵਧੀਆ ਨਰਸਰੀ ਪੈਦਾ ਕਰ ਲੈਣ ਨਾਲੋਂ ਜਿਹੜੀ ਆ ਉਹ ਵੇਚਣੀ ਜਿਹੜੀ ਥੋੜੀ ਔਖੀ ਆ ਕਿਉਂਕਿ ਵੇਚਣ ਦੇ ਲਈ ਜਿਹੜੀ ਆ ਉਹ ਪਛਾਣ ਬਣਾਉਣੀ ਪੈਂਦੀ ਆ ਤੇ ਉਹਦੇ ਲਈ ਤੁਹਾਡਾ ਜਿਹੜਾ ਉਹ ਚੰਗੀ ਕੁਆਲਿਟੀ ਦਾ ਹੋਣਾ ਚੰਗੀ ਕਿਸਾਨਾਂ ਦੀ ਸਪੋਰਟ ਕਰਨਾ ਉਹ ਜਿਹੜਾ ਉਹ ਜ਼ਿਆਦਾ ਜਿਹੜਾ ਉਹ ਵਧੀਆ ਜਿਹੜਾ ਉਹ ਉਹ ਫੇਰ ਹੀ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ ਇਹ ਜਿਹੜਾ ਜਿਹੜਾ ਨਰਸਰੀ ਦਾ ਕੰਮ ਆ ਇਹ ਇੱਕ ਵਪਾਰ ਵਰਗਾ ਕੰਮ ਆ ਇਹ ਜਿਹੜਾ ਇਹ ਹੌਲੀ ਹੌਲੀ ਪਛਾਣ ਬਣਾ ਕੇ ਤੇ ਫੇਰ ਹੀ ਜਿਹੜਾ ਇਹ ਵਿਧਾਇਆ ਜਾ ਸਕਦਾ ਉਦਾਂ ਜਿਹੜੇ ਜਿੱਥੋਂ ਜੇ ਅਸੀਂ ਆਮ ਫਸਲ ਦੀ ਗੱਲ ਕਰੀਏ ਪਾウダー ਦੀ ਖੇਤੀ ਦੀ ਇਹਦੀ ਜਿਹੜੀ ਆ ਕਣਕ ਝੋਨੇ ਨਾਲੋਂ ਮਿਹਨਤ ਘੱਟ ਆ ਬਾਕੀ ਸਿਰਫ ਇੱਕ ਚੀਜ਼ ਹੈ ਇਹਨੂੰ ਸਿਰਫ ਸਿਉਂਗ ਮਾਰ ਕਰਦੀ ਆ ਸਿਉਂਗ ਵੀ ਸਾਡੇ ਸਾਰੇ ਪੰਜਾਬ ਦੇ ਵਿੱਚ ਸਾਰੇ ਏਰੀਆ ਦੇ ਵਿੱਚ ਨਹੀਂ ਹੈਗੀ ਕੁਝ ਕ ਇਲਾਕੇ ਨੇ ਜਿੱਥੇ ਸਿਉਂਗਿਆ ਸਿਉਂਗ ਵਾਸਤੇ ਜਿਹੜਾ ਇਹਦਾ ਖੇਤ ਦੇ ਵਿੱਚੋਂ ਸਿਉਂਗ ਨੂੰ ਖਤਮ ਕਰਨ ਦਾ ਬੜਾ ਸੌਖਾ ਹੱਲ ਆ ਵੀ ਪਾਣੀ ਖੜਾ ਕਰਕੇ ਤੇ ਤੁਸੀਂ ਜਿਹੜੀ ਆ ਨਾ ਤਕਰੀਬਨ ਜਲਾਈ ਅਗਸਟ ਦੇ ਵਿੱਚ ਜਿਹੜਾ ਆ ਮੌਸਮ ਹੁਣ ਚਾਹ ਮਹੀਨਾ ਜਿਹੜਾ ਸ਼ੁਰੂ ਚੱਲ ਰਿਹਾ ਜਲਾਈ ਦਾ ਇਹਦੇ ਵਿੱਚ ਤੁਹਾਂ ਇਹਦੇ ਵਿੱਚ ਤੁਸੀਂ ਜਿਹੜਾ ਇਹ ਤੁਸੀਂ ਬੜੇ ਆਰਾਮ ਨਾਲ ਜਿਹੜਾ ਇਹਦੇ ਵਿੱਚ ਤੁਸੀਂ ਖੜੇ ਪਾਣੀ ਦੇ ਵਿੱਚ ਕਲੋਰੋਪੈਰੀਫਾਸ ਦਵਾਈ ਆਮ ਜਿਹੜੀ ਚੱਲਦੀ ਆ ਉਹ ਖੜੇ ਪਾਣੀ ਦੇ ਵਿੱਚ ਪਾ ਕੇ ਸਿਉਂਗ ਨੂੰ ਖਤਮ ਕਰ ਸਕਦੇ ਜੇ ਹੋਰ ਕੋਈ ਇਹਨੂੰ ਕੀੜਾ ਮਕੌੜਾ ਬਹੁਤਾ ਨੁਕਸਾਨ ਹੈਗੇ ਕੀੜੇ ਮਾੜੇ ਮੋٹے ਸੀਜ਼ਨ ਤੇ ਆਉਂਦੇ ਆ ਪਰ ਉਦਰ ਵਿੱਚ ਬਹੁਤਾ ਕੋਈ ਨੁਕਸਾਨ ਨਹੀਂ ਕਰਦੇ ਪਰ ਜੱਜ ਸਾਹਿਬ ਨੇ ਸੋਭ ਤੁਹਾਡੇ ਜਾਣ ਕਿਸ ਤਰ੍ਹਾਂ ਆ ਵੀ ਰਵਾਇਤੀ ਫਸਲਾਂ ਨੂੰ ਛੱਡ ਕੇ ਇਹੋ ਖੇਤੀ ਕੀਤੀ ਜਾਵੇ ਤੁਸੀਂ ਕਿੱਥੇ ਦੇਖਿਆ ਵੀ ਇਹ ਜਿਹੜੀ ਪਪੂਲਰ ਦੀ ਖੇਤੀ ਵਿੱਚ ਬਹੁਤ ਮੁਨਾਫਾ ਹੁੰਦਾ ਵਾ ਤੇ ਮਿਹਨਤ ਵੀ ਘੱਟ ਲੱਗਦੀ ਆ ਆਮ ਫਸਲਾਂ ਨਾਲੋਂ ਤੁਹਾਡੇ ਜਾਣ ਕਿਸ ਤਰ੍ਹਾਂ ਆ ਵੀ ਇਹ ਖੇਤੀ ਕੀਤੀ ਜਾਵੇ ਮੈਨੂੰ ਜਿਹੜਾ ਮੈਂ ਤੁਹਾਨੂੰ ਦੱਸ ਦੱਸਿਆ ਅੱਗੇ ਵੀ ਮੈਨੂੰ ਇਹ ਯੂਨੀਵਰਸਿਟੀ ਤੋਂ ਜਿਹੜੀ ਮੈਂ ਇਹਦੇ ਬਾਰੇ ਜਾਣਕਾਰੀ ਜ਼ਿਆਦਾ ਲਈ ਤੇ ਮੈਂ ਪਹਿਲੇ ਸਾਲ ਹੀ ਬੂਟਾ ਲਾਇਆ ਨਾ ਇੱਕੋ ਕਿਲਾ ਲਾਇਆ ਤੇ ਜਦੋਂ ਮੈਨੂੰ ਉਹਦੇ ਵਿੱਚੋਂ ਆਮਦਨ ਚੰਗੀ ਵਧੀਆ ਮਿਲੀ ਤੇ ਮੇਰਾ ਜਿਹੜਾ ਉਹਦੇ ਵਾਲੇ ਪਾਸੇ ਜਿਹੜਾ ਖੇਤੀ ਵਾਲੇ ਪਾਸੇ ਇਹ ਜਿਹੜਾ ਪਪੂਲਰ ਦੀ ਖੇਤੀ ਵਾਲੇ ਪਾਸੇ ਰੁਝਾਨ ਜਿਹੜਾ ਵੱਧ ਗਿਆ ਅੱਗੇ ਸਰ ਸਾਹਿਬ ਅਸੀਂ ਦੇਖਦੇ ਵੀ ਯਾਤਰ ਕਿਸਾਨ ਜਿਹੜੇ ਸਾਡੇ ਨੇ ਅੱਜ ਵੀ ਰਵਾਇਤੀ ਫਸਲਾਂ ਦੇ ਚੱਕਰ 'ਚ ਫਸੇ ਨੇ ਝੋਨਾ ਕਣਕ ਝੋਨਾ ਕਣਕ ਇਹੋ ਫਸਲਾਂ ਲਾਉਂਦੇ ਨੇ ਪਰ ਜੇਕਰ ਇੰਨਾ ਹੀ ਜਿਹੜਾ ਪ੍ਰੋਫਿਟ ਹੁੰਦਾ ਇੰਨਾ ਹੀ ਵਾਧਾ ਹੁੰਦਾ ਜੇਕਰ ਪਪੂਲਰ ਦੀ ਖੇਤੀ ਵਿੱਚ ਅਸੀਂ ਦੇਖਿਆ ਵੀ ਐਗਰੀਕਲਚਰ ਮੇਲੇ ਜਿਹੜੇ ਲੱਗਦੇ ਨੇ ਉਹਨਾਂ ਵਿੱਚ ਵੀ ਬੜਾ ਦੱਸਿਆ ਜਾਂਦਾ ਵੀ ਰਵਾਇਤੀ ਫਸਲਾਂ ਛੱਡ ਕੇ ਦਾਲਾਂ ਦੀ ਪਲਾਇ ਉਪਜਾਈ ਕਰੋ ਜਾਂ ਪਪੂਲਰ ਦੀ ਖੇਤੀ ਕਰੋ ਪਰ ਹਾਰ ਵੀ ਜਿਹੜੀ ਜਾਗਰੂਤ ਕਰਦੀ ਆ ਮੇਲਾ ਪ੍ਰਦਰਸ਼ਨ ਕਰਦੀ ਆ ਵੀ ਵੱਧ ਤੋਂ ਵੱਧ ਪੌਪੂਲਰ ਦੀ ਖੇਤੀ ਜਿਹੜੀ ਕਰੋ ਜਿਵੇਂ ਕਿ ਝੋਨਾ ਫਸਲ ਨਾ ਲਾਓ ਕਿਉਂਕਿ ਪਾਣੀ ਦੀ ਵੱਧ ਤੋਂ ਜ਼ਿਆਦਾ ਹੁੰਦੀ ਆ ਖਾ ਵੀ ਜ਼ਿਆਦਾ ਪਾਣੀ ਪੈਂਦੀ ਆ ਸਪਰੇਆ ਬੜੀ ਕੰਨੀ ਪੈਂਦੀ ਆ ਪਰ ਕਿਸਾਨ ਫਿਰ ਵੀ ਕਰ ਦਿੰਦੀ ਕਿਉਂ ਕਾਰਨ ਕੀ ਇਸ ਚੀਜ਼ ਦਾ ਉਹਦਾ ਸਭ ਤੋਂ ਵੱਡਾ ਕਾਰਨ ਜੀ ਜ਼ਮੀਨ ਜਿਹੜੀ ਆ ਛੋਟੇ ਕਿਸਾਨ ਜਿਹੜੇ ਆ ਉਹ ਤਕਰੀਬਨ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਆ ਤੇ ਇਹ ਜਿਹੜਾ ਜਦੋਂ ਆਪਾਂ ਪੌਪੂਲਰ ਲਾ ਲੈਣਾ ਤੇ ਝੋਨੇ ਦੀ ਫਸਲ ਤੁਹਾਡੀ ਮਿਸ ਹੋਣੀ ਆ ਨਾ ਉਹਨੇ ਦੀ ਫਸਲ ਜਿਹੜੀ ਆ ਉਹ ਵੱਧ ਆਮਦਨ ਦੇਣ ਵਾਲੀ ਫਸਲ ਆ ਤਾਂ ਹੀ ਲੋਕੀ ਝੋਨਾ ਜਿਹੜਾ ਉਹ ਪਾਣੀ ਦਾ ਲੈਵਲ ਡਾਊਨ ਆਨ ਕਰਕੇ ਵੀ ਨਹੀਂ ਛੱਡਣਦੇ ਉਹਦਾ ਉਹ ਮਿਸ ਹੁੰਦੀ ਹੈ ਤੇ ਉਹਨਾਂ ਦਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਉਹ ਉਹਦੇ ਕਰਕੇ ਜਿਹੜਾ ਨਾ ਇਹਦਾ ਲਾਹ ਜਿਹੜੇ ਜਿਆਦਾ ਲੈਂਡਲਾਰਟ ਜਿਹੜੇ ਕਿਸਾਨ ਆ ਨਾ ਜਿਤਨਾ ਵੱਡੇ ਵੱਡੇ ਲੈਂਡਲਾਰਟ ਜਿਹੜੇ ਜਿਨ੍ਹਾਂ ਦੀ ਸੌਆਂ ਏਕੜਾਂ ਦੇ ਵਿੱਚ ਪੈਲੀ ਆ ਜਾਂ ਜਿਹੜੇ ਵੱਡੇ ਵੱਡੇ ਡਾਕਟਰ ਜਿਨ੍ਹਾਂ ਨੇ ਜ਼ਮੀਨਾਂ ਦੂਰ ਨੇੜੇ ਮੰਡਾ-ਮੁੰਡਾ ਦੇ ਵਿੱਚ ਖਰੀਦੀਆਂ ਜਾਂ ਵੱਡੇ ਵੱਡੇ ਅਫਸਰ ਜਿਹੜੇ ਉਹਨਾਂ ਨੇ ਖਰੀਦੀਆਂ ਵੱਡੇ ਮੁਲਾਜ਼ਮ ਜਿਹੜੇ ਮਤਲਬ ਜਿਹੜੇ ਚੰਗੇ 1 ਕੈਟਾਗਰੀ ਦੇ ਆ ਕਲਾਸ 1 ਅਫਸਰ ਨੇ ਉਹਨਾਂ ਖਰੀਦ-ਖਰੀਦ ਕੇ ਜਿਹੜੀਆਂ ਜ਼ਮੀਨਾਂ ਉਹ ਇਹਦਾ ਫਾਇਦਾ ਬੈਨੀਫਿਟ ਲੈਂਦੇ ਕਿਉਂਕਿ ਉਹਨਾਂ ਦਾ ਕਰਦਾ ਗਜਾਰਾ ਜਿਹੜਾ ਪੈਨਸ਼ਨਾਂ ਤੋਂ ਤੇ ਬਾਕੀ ਉਹਨਾਂ ਦੇ ਸਾਧਨਾਂ ਤੋਂ ਬੜਾ ਸੌਖਾ ਚੱਲਦਾ ਰਹਿੰਦਾ ਜਾਂਦਾ ਇਸ ਕਰਕੇ ਕਿਸਾਨ ਜਿਹੜੇ ਇਹਨਾਂ ਛੋਟੇ ਕਿਸਾਨ ਹੋਣ ਕਰਕੇ ਜਿਹੜਾ ਉਹ ਇਹਨਾਂ ਦੇ ਰੁਝਾਨ ਘਟਿਆ ਪਰ ਫਿਰ ਵੀ ਜਿਹੜਾ 10 ਕਿੱਲੇ ਵਾਲਾ ਕਿਸਾਨ ਹੈ ਨਾ ਉਹ ਜੇ 1 ਕਿੱਲਾ ਵੀ ਇਹਦੇ ਲਈ ਕੱਢ ਲਵੇ ਨਾ ਜੰਗਲਾਤ ਦੇ ਲਈ ਤੇ ਉਹਦੀ ਆਮਦਨ ਜਿਹੜੀ ਉਹਦੀ ਇੱਕ ਕਿਸਮ ਦੀ ਐਫ ਡੀ ਜਿਹੜੀ ਹੈ ਨਾ ਉਹ ਐਫ ਡੀ ਬਣ ਜੂਗੀ ਜਿਹ ਆ ਬਾਤ ਵਧੀਆ ਆਮਦਨ ਜਿਹੜੀ ਦੇ ਕੇ ਕੋਈ ਉਹਦਾ ਵਧੀਆ ਜਿਹੜਾ ਉਹਦਾ ਉਹ ਜਿਹੜਾ ਸਾਧਨ ਬਣ ਸਕਦਾ ਤਮੇ ਨੇ ਸੁਗਿਲ ਸਵਸ ਦੇਖਿਆ ਵੀ ਜਿਆਦਾਤਰ ਵਾਈਤੀ ਫਸਲਾਂ ਜਿਵੇਂ ਝੋਨਾ ਕਣਕ ਉਹਨਾਂ ਵਾਸਤੇ ਮੰਡੀ ਬਣੀ ਹੁੰਦੀ ਹੈ ਮੰਡੀ ਕਰਨ ਹੁੰਦਾ ਆ ਫਸਲਾਂ ਜਿਹੜੀਆਂ ਉੱਥੇ ਲੈ ਕੇ ਜਾਂਦੇ ਨੇ ਮੰਡੀ ਵਿੱਚ ਤੇ ਜਿਹੜੀ ਇਹ ਫਸਲ ਜਿਹੜੀ ਖਾਦ ਤਿਆਰ ਕੀਤੀ ਆ ਪਪੂਲਰ ਦੀ ਇਸ ਨੂੰ ਕਿੱਥੇ ਮੰਡੀ ਵਿੱਚ ਖੜਾਇਆ ਜਾਂਦਾ ਇਸ ਤੇ ਜਿਹੜੀ ਇਹ ਪੈਦਾਵਤ ਹੁੰਦੀ ਹੈ ਜਦੋਂ ਇਹ ਫਸਲ ਤਿਆਰ ਹੋ ਜਾਂਦੀ ਹੈ ਜਦੋਂ ਬੂਟਾ ਤਿਆਰ ਹੋ ਜਾਂਦਾ ਇਹ ਫਿਰ ਕਿੱਥੇ ਵੇਚ ਆ ਜਾਂਦਾ ਤੇ ਵੇਚਣ ਦੀ ਗੱਲ ਕਰੀਏ ਕਿਸ ਤਰ੍ਹਾਂ ਵੇਚਦੇ ਨੇ ਇਹਨੂੰ ਕੋਈ ਵਜਨ ਦੇ ਹਿਸਾਬ ਨਾਲ ਵੇਚਦਾ ਜਾਂ ਲੰਬਾਈ ਦੇ ਹਿਸਾਬ ਨਾਲ ਕਿਸ ਤਰ੍ਹਾਂ ਜਿਹੜਾ ਵਜਨ ਹੁੰਦਾ ਰੇਟ ਨਾਲ ਇਹਦਾ ਜਿਹੜਾ ਬੜਾ ਵਧੀਆ ਤਰੀਕਾ ਜੀ ਪਪੂਲਰ ਦੀ ਖੇਤੀ ਦੀ ਕਿਤਾਬ ਜਿਹੜੀ ਆ ਉਹ ਛਪੀ ਹੋਈ ਆ ਤੇ ਉਹਦੇ ਵਿੱਚ ਲੱਕੜ ਦਾ ਜਿਹੜਾ ਬਕਾਇਦਾ ਲਪੇਟ ਦੇ ਹਿਸਾਬ ਨਾਲ ਜਿਹੜਾ ਉਹ weight ਕੱਢਿਆ ਗਿਆ ਉਹ ਲਪੇਟ ਦੇ ਹਿਸਾਬ ਨਾਲ ਜਿਹੜਾ weight ਕੱਢਿਆ ਗਿਆ ਉਹ ਬਹੁਤ ਮਤਲਬ ਜਿਹੜਾ ਪਰਫੈਕਟ ਆ ਉਹ ਤੁਸੀਂ ਉਹ ਮੈਂ ਕਈ ਵਾਰਾਂ ਜਿਹੜਾ ਉਹ 5 6 ਵਾਰਾਂ ਮਿੰਤੀ ਕਰਕੇ ਤੇ ਉਹਦੇ ਨਾਲ ਮੈਂ ਜਿਹੜਾ ਉਹਦੀ ਮੈਚ ਕਰ ਕਰ ਚੁੱਕਿਆ ਉਹ ਉਹਦੇ ਉਸ ਟੰਗ ਨਾਲ ਜਿਹੜਾ ਉਹ ਰੇਟ ਜਿਹੜਾ ਲੱਕੜ ਦਾ weight ਆ ਨਿਕਲ ਜਾਂਦਾ ਇਸ ਕਰਕੇ ਲੱਕੜ ਦਾ ਅੰਦਾਜ਼ਾ ਲੱਗ ਜਾਂਦਾ ਮਾਰਕੀਟ ਦੇ ਵਿੱਚ ਜਿਹੜਾ ਉਹ ਰੇਟ ਦਾ ਪਤਾ ਲੱਗ ਜਾਂਦਾ ਉਹਦੇ ਨਾਲ ਫਿਰ ਦੋ ਤਰੀਕੇ ਆ ਵੀ ਭਾਵੇਂ ਉੱਕਾ ਪੁੱਕਾ ਵੇਚ ਲੋ ਭਾਵੇਂ ਤੁਸੀਂ ਉੱਕਾ ਪੁੱਕਾ ਵੇਚ ਲੋ ਤੇ ਭਾਵੇਂ ਤੁਸੀਂ ਤੋਲ ਕੇ ਵੇਚ ਲੋ ਦੋਵੇਂ ਤਰੀਕੇ ਤੁਹਾਨੂੰ ਜਿਹੜੇ ਫਿੱਟ ਬੈ ਜਾਣਗੇ ਮੈਂ ਇਹ ਸੋ ਗਿਆ ਥਾ ਅਸੀਂ ਦੇਖਿਆ ਵੀ ਜਿਆਦਾਤਰ ਜਿਹੜੀ ਤੁਸੀਂ ਪਨੀਰੀ ਤਿਆਰ ਕਰਦੇ ਹੋ ਤੁਹਾਡੇ ਜਿਹੜਾ ਪਨੀਰੀ ਦਾ ਜਿਹੜਾ ਬੂਟਾ ਹੁੰਦਾ ਇਹ ਕਿੰਨੇ ਚ ਵੇਚਦਾ ਜੇਕਰ ਤਿਆਰ ਹੋ ਜਾਂਦਾ ਤੇ ਫਿਰ ਕਿੰਨੇ ਚ ਵੇਚਦਾ ਵੱਡਾ ਹੋ ਜਾਂਦਾ ਇਹ ਇੱਕ ਸਾਲ ਦਾ ਬੂਟਾ ਜਿਹੜਾ ਅਸੀਂ 30 ਤੋਂ 35 ਰੁਪਏ ਦਾ ਦਿੰਨੇ ਆ ਤੇ ਜਿਹੜਾ ਉਹ ਮੁੜ ਕੇ ਖੇਤ ਚ ਲਾਉਣ ਤੋਂ ਬਾਅਦ 5 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ 4000 ਤੋਂ 4500 ਰੁਪਏ ਦਾ ਬੂਟਾ ਜਿਹੜਾ ਉਹ ਵਿਕਦਾ ਠੀਕ ਹੈ ਮੈਨਸੋ ਤੁਹਾਡੇ ਵੱਲੋਂ ਜਿਹੜੀ ਕਿ ਪਨੀਰੀ ਤਿਆਰ ਕੀਤੀ ਜਾਂਦੀ ਆ ਜੇ ਵੇਚਣ ਵਾਸਤੇ ਇਹ ਜਿਹੜੀ ਪਨੀਰੀ ਆ ਅਮਰਸਾਹ ਦੀ ਗੱਲ ਕਰੀਏ ਮਾਝੇ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ ਕਿੱਥੇ ਜਿਹੜੀ ਵੱਥ ਵਾਲ ਜਿਹੜੇ ਲੋਕ ਜਿਹੜੇ ਇਹ ਤੁਹਾਡੇ ਕੋ ਪਨੀਰੀ ਜਿਹੜੀ ਆ ਪਾਪਰ ਦੀ ਲੈ ਕੇ ਜਾਂਦੇ ਨੇ ਵੇਖੋ ਜੀ ਬੰਦਾ ਜਿੱਥੋਂ ਜਿੱਥੇ ਜਿੱਤੇ ਉਹਦੀ ਜਿਆਦਾ ਮਤਲਬ ਪਛਾਣ ਬਣ ਜਾਂਦੀ ਆ ਨਾ ਸਾਡੀ ਪਛਾਣ ਜਿਹੜੀ ਆ ਜਿਆਦਾ ਗੁਰਦਾਸਪੁਰ ਦੇ ਵਿੱਚ ਬਣੀ ਆ ਹੁਣ ਮੇਰੇ ਕੋਲ ਤਕਰੀਬਨ ਲਗਭਗ 40 ਕਾ ਹਜ਼ਾਰ ਬੂਟਾ ਆ ਚੌਂਕ ਲਿਆਂਦੇ ਵਿੱਚ ਜਿਹੜਾ ਵੇਚਣ ਵਾਲਾ ਉਹਦੇ ਵਿੱਚੋਂ ਮੇਰਾ ਮੇਰਾ ਜਿਹੜਾ ਉਹ 30 ਹਜ਼ਾਰ ਬੂਟਾ ਮੇਰਾ ਮੈਨੂੰ ਆਪਣਾ ਮੇਰਾ ਤਜਰਬਾ 30 ਸਾਲ ਦਾ ਵੀ 30 ਹਜ਼ਾਰ ਬੂਟਾ ਜਿਹੜਾ ਮੇਰਾ ਉਹ ਗਰਦਾਸਪੁਰ ਚ ਵਿਕਣਾ 10 ਹਜ਼ਾਰ ਬੂਟਾ ਬਾਕੀ ਸਾਰੇ ਪੰਜਾਬ ਚ ਵਿਕਣਾ ਹਾਂਜੀ ਮੈਨੂੰ ਦੱਸੋ ਵੀ ਪਪੂਲਰ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਤੁਸੀਂ ਖੇਤੀ ਕਰਦੇ ਹੋ ਦਸ਼ਕਾਂ ਜੂ ਸਾਂਝਾ ਕਰਦੇ ਹੋ ਤੇ ਹੋਰ ਲਾਹੇਵੰਦ ਖੇਤੀ ਜਿਹੜੀ ਕਿਹੜੀ-ਕਿਹੜੀ ਹੈਗੀ ਮੈਂ ਤਕਰੀਬਨ ਮੈਨੂੰ 6 ਸਾਲ ਹੋ ਗਿਆ ਮੈਂ ਖਜੂਰ ਲਾਈ ਆ 100 ਖਜੂਰ ਜੇ ਤੋਂ ਮੈਨੂੰ 에어ਪੋਰਟ ਤੋਂ ਰੋਡ ਤੋਂ ਮੈਨੇ ਖਜੂਰ ਲੱਗੀ ਤੇ ਮੈਨੂੰ ਲੱਗੀ ਮੈਂ ਵੇਖੀ ਤੇ ਮੈਨੂੰ ਪਤਾ ਲੱਗਾ ਵੀ ਉਹ ਬੂਟਾ ਜਿਹੜਾ ਉਹ 10000 ਰੁਪਏ ਦੇ ਵਿੱਚ ਬੂਟਾ ਲੱਗਾ ਤੇ ਮੈਂ ਉਥੋਂ ਮਤਲਬ ਵਿਚਾਰ ਕਰਕੇ ਤੇ ਬੰਗਲੌਰ ਤੋਂ ਵੀ ਲੈ ਆਂਦਾ ਖਜੂਰਾਂ ਦਾ ਤੇ ਇਹ ਮੈਂ ਖਜੂਰ 100 ਜਿਹੜੀ ਆ ਉਹ ਲਈ ਉਹ ਖਜੂਰ ਮੇਰੀ ਹੁਣ ਤਿਆਰ ਹੋ ਗਈ ਆ ਔਰ ਉਹਦੇ ਗਾਹਕ ਵੀ ਜਿਹੜੇ ਆ ਉਹ ਖਰੀਜਣ ਵਾਲੇ ਆਉਂਦੇ ਆ ਕਈ ਇੱਕ ਦੋ ਪੈਸਾਂ ਵਾਲੇ ਆਏ ਕਲੋਨੀ ਵਾਲੇ ਆਏ ਆ ਔਰ ਵਧੀਆ ਆਮਦਨ ਜਿਹੜੀ ਆ ਮੈਨੂੰ ਉਹ ਦੇਊਗੀ ਉਹ ਤਕਰੀਬਨ ਬੂਟਾ ਮੇਰਾ ਜਿਹੜਾ 4500 5000 ਦਾ ਜਿਹੜਾ ਉਹ ਵਿਕੇ ਅਸੀਂ ਦੇਖਿਆ ਗਿਲਸਾਹ ਜਾਤਾਂ ਜਿਹੜੀ ਕਿ ਖਜੂਰ ਆ ਘਰਾਂ ਦੇ ਸ਼ਿੰਗਾਰ ਬੰਦੀ ਅਸੀਂ ਦੇਖਿਆ ਵੱਡੀ ਵੱਡੀ ਕੋਠੀਆਂ ਤਿਆਰ ਹੁੰਦੀਆਂ ਨੇ ਪੈਲਸ ਤਿਆਰ ਹੁੰਦੇ ਨੇ ਉਹਨਾਂ ਦੇ ਬਾਹਰ ਖਜੂਰ ਦਾ ਜਿਹੜਾ ਦਰਖਤ ਲਾਇਆ ਜਾਂਦਾ ਵਾ ਅਸੀਂ ਦੇਖਿਆ ਖਾਸ ਕਰਕੇ ਜਦੋਂ ਜੀਟੀ ਰੋਡ ਦੀ ਗੱਲ ਕਰੀਏ ਚਾਹੇ ਏਅਰਪੋਰਟ ਰੋਡ ਆ ਕਿਤੇ ਵੀ ਜਦੋਂ ਨਵੀਂ ਕਲੋਨੀ ਬੰਦੀ ਆ ਖਜੂਰ ਦਾ ਜਿਹੜਾ ਦਰਖਤ ਲਾਇਆ ਜਾਂਦਾ ਵਾ ਅਸੀਂ ਦੇਖਿਆ ਵੀ ਮਾਝੇ ਵਾਲੇ ਵਿੱਚ ਤੁਸੀਂ ਮੰਨ ਲਦਾ ਪਹਿਲੇ ਕਿਸਾਨ ਉਹ ਜਿਹੜਾ ਤੁਸੀਂ ਖਜੂਰ ਦੀ ਖੇਤੀ ਕੀਤੀ ਤੁਹਾਡੇ ਵੱਲੋਂ ਕਿਉਂਕਿ ਜ਼ਿਆਦਾ ਜਿਹੇ ਖਜੂਰ ਦੇ ਉਹ ਜਿਹੜੇ ਪੌਦੇ ਨੇ ਇਹ ਪੰਜਾਬ ਤੋਂ ਬਾਹਰੋਂ ਲਿਆਂਦੇ ਆਣੇ ਤੇ ਬੜਾ ਮਹਿੰਗਾ ਜਿਹੜਾ ਦਰਖਤ ਪੈਂਦਾ ਇੱਕ ਜਿਹੜਾ ਇੱਕ ਦਰਖਤ ਸ਼ਾਇਦ 10 ਹਜ਼ਾਰ ਚ ਪੈਂਦਾ ਪਰ ਤੁਹਾਡੇ ਵੱਲੋਂ ਮਾਝ ਜ ਪਹਿਲੀ ਵਾਰੀ ਖੇਤੀ ਕੀਤੀ ਗਈ ਆ ਕਿੰਨਾ ਕੁ ਇਸ ਦਾ ਫਾਇਦਾ ਬਾਤ ਤੇ ਤੁਹਾਨੂੰ ਹੁਣ ਤੱਕ ਗੱਲ ਕਰੀਏ ਪੰਜਾਬ ਦੀ ਕਿੰਨੇ ਕੁ ਲੋਕਾਂ ਦੇ ਆਰਡਰ ਆ ਚੁੱਕੇ ਨੇ ਅਸੀਂ ਇਹਨੂੰ ਲੈ ਕੇ ਵੀ ਜਿਹੜਾ ਖਜੂਰ ਦਾ ਪੌਦਾ ਤਿਆਰ ਕੀਤਾ ਵਾ ਸਾਡੇ ਆ ਪਹਿਲੀਆਂ ਜਾਂ ਸਾਡੇ ਜਿਹੜੇ ਘਰਾਂ ਵਿੱਚ ਸ਼ਿੰਗਾਰ ਬਣੂਗਾ ਜਾਂ ਪੈਲਤਾਂ ਵਿੱਚ ਕਿੰਨੇ ਕ ਹੁਣ ਤੱਕ ਆ ਚੁੱਕੇ ਦੇਖੋ ਜੀ ਜਿਹੜਾ ਬੂਟਾ ਖਜੂਰ ਦਾ ਬਾਹਰੋਂ ਆਉਂਦਾ ਇੱਕ ਤੇ ਉਹ ਸਾਨੂੰ ਲਾ ਕੇ ਪੈਂਦਾ ਮਹਿੰਗਾ ਦੂਜਾ ਤੁਸੀਂ ਕਿਤੇ ਵੀ ਵੇਖੋ ਖਜੂਰ ਦੇ ਬੂਟੇ ਲੱਗੇ ਅੱਧਿਓ ਬਹੁਤੇ ਸੁੱਕ ਜਾਂਦੇ ਆ ਲਾਉਣ ਤੋਂ ਬਾਅਦ ਆ ਕਿਉਂਕਿ ਉਹ ਬੂਟੇ ਹੀ ਕਈ ਕਈ ਦਿਨਾਂ ਤੱਕ ਜਿਹੜੇ ਆ ਰੁਲਦੇ ਰਹਿੰਦੇ ਆ ਟਰਾਂਸਪੋਰਟ ਦੇ ਵਿੱਚ ਦੂਰੋਂ ਆਉਣ ਕਰਕੇ ਪੁੱਟਣ ਪ੍ਰੰਤ ਮੁੜ ਕੇ ਲਿਆ ਕੇ ਲਾਉਣ ਪ੍ਰੰਤ ਇਹ ਕਰਕੇ ਜਿਹੜਾ ਬੂਟਾ ਮਤਲਬ ਲੋਕਲ ਪੁੱਟ ਕੇ ਤਾਜ਼ਾ ਲੱਗ ਜਾਣਾ ਨਾ ਇੱਕ ਤੇ ਉਹਦੀ ਗਰੰਟੀ 100% ਦੂਜਾ ਜਿਹੜਾ ਸਾਡਾ ਬੂਟਾ ਇੱਥੋਂ ਦਾ ਪਲਿਆ ਬੂਟਾ ਨਾ ਜਿੱਥੇ ਬੂਟਾ ਬੜਾ ਵਧੀਆ ਕਿਉਂਕਿ ਉਹ ਉੱਧਰ ਜਿਆਦਾ ਜਿਹੜਾ ਉਹ ਰਾਸਤਾਨ ਦਾ ਪਲਿਆ ਬੂਟਾ ਆ ਉਹ ਬੜਾ ਕਮਜ਼ੋਰ ਜਿਹਾ ਬੂਟਾ ਹੁੰਦਾ ਇਹ ਸਾਡਾ ਬੂਟਾ ਜਿਹੜਾ ਇਹ ਉਹਦੇ ਨਾਲੋਂ ਮੋਟਾ ਵੀ ਡੋੜਾ ਤੇ ਉੱਚਾ ਵੀ ਜਿਆਦਾ ਜਾਊਗਾ ਵੜਕੇ ਬਾਅਦ ਦੇ ਵਿੱਚ ਜਿਆਦਾ ਉੱਚਾ ਜਾਊਗਾ ਕਿਉਂਕਿ ਇਹ ਇੱਥੇ ਜ਼ਮੀਨ ਜਿਹੜੀ ਜਿਆਦਾ ਪਚਾਊਗਾ ਇੱਥੇ ਜਿਆਦਾ ਬੂਟਾ ਜਿਹੜਾ ਛੇਤੀ ਤਿਆਰ ਹੋ ਸਕਦਾ ਜਿਲ੍ਹਾ ਸਾਹਿਬ ਨੇ ਵੀ ਪਤਾ ਲੱਗਾ ਵੀ ਸਰਕਾਰ ਵੱਲੋਂ ਤੁਹਾਨੂੰ ਵਧੀਆ ਕਿਸਾਨ ਹੋਣ ਦਾ ਤੁਹਾਨੂੰ ਮਾਨ ਸਨਮਾਨ ਦਿੱਤਾ ਗਿਆ ਡੀਸੀ ਸਾਹਿਬ ਜਿਲ੍ਹਾ ਅੰਮ੍ਰਿਤਸਰ ਵੱਲੋਂ ਕਿੰਨਾ ਕ ਮਾਨ ਮਹਿਸੂਸ ਕਰਦੇ ਹੋ ਰਵਾਇਤੀ ਫਸਲਾਂ ਛੱਡ ਕੇ ਪੌਪੂਲਰ ਦੀ ਖੇਤੀ ਕੀਤੀ ਆ ਖਜੂਰ ਦੀ ਖੇਤੀ ਕੀਤੀ ਆ ਮਾਝੇ ਦੀ ਗੱਲ ਕਰੀਏ ਮਾਝੇ ਵਿੱਚ ਮੈਨੂੰ ਲੱਗਦਾ ਵੀ ਤੁਹਾਡੇ ਵੱਲੋਂ ਪਹਿਲੀ ਵਾਰ ਖਜੂਰ ਦੀ ਖੇਤੀ ਕੀਤੀ ਆ ਆਪਣਿਆਂ ਨੂੰ ਵਧੀਆ ਕਿਸਾਨ ਮੰਨਦੇ ਹੋ ਤੇ ਕਿੰਨਾ ਕ ਚੰਗਾ ਲੱਗ ਜਦੋਂ ਮਾਨ ਸਨਮਾਨ ਮ ਪੰਜਾਬ ਦੇ ਅਮਰਸਰ ਦੀ ਗੱਲ ਕਰੀਆ ਅਮਰਸਰ ਡੀਸੀ ਸਾਹਿਬ ਵੱਲੋਂ ਕਿੰਨਾ ਕਿ ਚੰਗਾ ਲਗਾ ਪਿਆ ਬੜਾ ਮਾਣ ਮਹਿਸੂਸ ਹੋਇਆ ਜੀ ਜਦੋਂ ਡੀਸੀ ਸਾਹਿਬ ਨੇ ਸਾਨੂੰ ਸਨਮਾਨ ਕੀਤਾ ਯੂਨੀਵਰਸਿਟੀ ਵਾਲਿਆਂ ਨੇ ਸਨਮਾਨ ਕੀਤਾ ਤੇ ਬੜਾ ਉਹਦੇ ਵਿੱਚ ਵੇਖੋ ਜੀ ਸਨਮਾਨ ਸਨਮਾਨ ਤੇ ਜਿਹੜਾ ਬੰਦੇ ਦਾ ਵਾਧਾ ਹੀ ਆ ਕੋਈ ਵੀ ਬੰਦਾ ਜਦੋਂ ਕੋਈ ਕਿਸੇ ਨੂੰ ਉਤਸ਼ਾਹਤ ਕੀਤਾ ਜਾਵੇ ਤੇ ਉਹਦੇ ਨਾਲ ਜਿਹੜੀ ਆ ਬੰਦੇ ਦਾ ਸਿਰ ਉੱਚਾ ਹੁੰਦਾ ਹੀ ਆ ਹਰ ਇੱਕ ਦਾ ਹੀ ਉਹਦੇ ਵਾਸਤੇ ਮੈਂ ਬੜਾ ਧੰਨਵਾਦ ਕਰਦਾ ਹਾਂ ਡੀਸੀ ਸਾਹਿਬ ਜੇ ਸਾਹਿਬ ਜੇਕਰ ਕਿਸੇ ਨੇ ਤੁਹਾਡੇ ਕੋਲ ਪਪੂਲਰ ਖੇਤੀ ਲੈਣੀ ਹੋਵੇ ਜਾਂ ਖਾਸ ਕਰਕੇ ਜਿਹੜਾ ਖਜੂਰਾਂ ਦੀ ਖੇਤੀ ਕਰਾਉਣੀ ਹੋਵੇ ਤੇ ਕਿਸ ਤਰ੍ਹਾਂ ਤੁਹਾਡਾ رابطہ ਕਰਨਾ ਕਿਉਂਕਿ ਅੱਜ ਪੰਜਾਬ ਦੀ ਗੱਲ ਕਰੀਏ ਮਾਝੇ ਦੀ ਗੱਲ ਕਰੀਏ ਬਹੁਤ ਘੱਟ ਲੋਕਾਂ ਪਤਾ ਖਜੂਰਾਂ ਖੇਤੀ ਕਿਸ ਤਰ੍ਹਾਂ ਹੁੰਦੀ ਆ ਤੁਸੀਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਪਪੂਲਰ ਦੀ ਖੇਤੀ ਵਾਸਤੇ ਕਿਸ ਤਰ੍ਹਾਂ ਨਾਲ ਸੰਪਰਕ ਕਰ ਜੇਕਰ ਤੁਹਾਡੇ ਕੋਲ ਕਿਸੇ ਨੇ ਪਨੀਰੀ ਲੈਣੀ ਹੋਵੇ ਸਾਡਾ ਵੇਖੋ ਜੀ ਮੇਰਾ ਜਿਹੜਾ ਸੰਪਰਕ ਦਾ ਸਾਧਨ ਆ ਉਹ ਤਕਰੀਬਨ ਸਾਰੇ ਡਿਪਾਰਟਮੈਂਟ ਚਾਹੀਓ ਐਗਰੀਕਲਚਰ ਹੋਵੇ ਚਾਹੀਓ ਯੂਨੀਵਰਸਿਟੀ ਦਾ ਹੋਵੇ ਚਾਹੀਓ ਬਾਗਬਾਨੀ ਹੋਵੇ ਜਾ ਇਹ ਵਣੂ ਭਾਗੂ ਗਏ ਸਾਰਿਆਂ ਕੋਲ ਜਿਹੜਾ ਉਹ ਮੇਰਾ ਸੰਪਰਕ ਨੰਬਰ ਹੈਗਾ ਬਾਕੀ ਮੈਂ ਕਿਸਾਨ ਮੇਲੇ ਸਾਰੇ ਜਿਹੜੇ ਟੈਂਡ ਕਰਦਾ ਰਹਿਣਾ ਉੱਥੇ ਪ੍ਰਦਰਸ਼ਨੀ ਆਪਣੀ ਲਾਉਂਦਾ ਰਹਿਣਾ ਤੇ ਮੇਰਾ ਜਿਹੜਾ ਮੋਬਾਈਲ ਨੰਬਰ ਆ 94170 63266 ਆ ਤੇ ਰਣਜੀਤਆ ਮਨੀ ਦੇ ਵਿੱਚ ਮੈਂ ਰੈਸ਼ ਦੇ ਉੱਤੇ ਮੇਰਾ ਦਫਤਰ ਆ ਬਾਕੀ ਜਿਹੜਾ ਰੈਸ਼ ਵਾਲਾ ਦਫਤਰ ਇਹ ਦਰਸਾਉਂਦਾ ਆ ਕਿ ਮੈਂ ਜਿਹੜੀ ਚੀਜ਼ ਜੜੀ ਆ ਉਹ ਗਰੰਟੀ ਵਾਲੀ ਵੇਚਦਾ ਔਰ ਬਿੱਲ ਕੱਟ ਕੇ ਦਿੰਦਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਇਹ ਸੀ ਗੱਲਬਾਤ ਸੀ ਸਰਦਾਰ ਬਲਦੇਵ ਸਿੰਘ ਗਿੱਲ ਜਿਹੜੇ ਕਿ ਬਿਲੀ ਬੋਰਡ ਮਹਿਕਮੇ ਜਿ ਰਿਟ ਪੰਜਾਬ ਸਰਕਾਰ ਜਿਹੜੀ ਕਿ ਅਮਰਸਾ ਦੇ ਡੀਸੀ ਸਾਹਿਬ ਵੱਲੋਂ ਮਾਨ ਸਮਾਨ ਦਿੱਤਾ ਗਿਆ ਵਾ ਅਤੇ ਜਿੱਥੇ ਰਵਾਇਤੀ ਫਸਲਾਂ ਛੱਡ ਕੇ ਝੋਲਾ ਕਰਨ ਦੀ ਬਜਾਇ ਛੱਡ ਕੇ ਇਹਨਾਂ ਵੱਲੋਂ ਖਜੂਰ ਜਿਹੜੇ ਲਾਈਆਂ ਗਈਆਂ ਵਾ ਅਤੇ ਨਾਲ ਹੀ ਪੌਪੂਲਰ ਦੀ ਖੇਤੀ ਕੀਤੀ ਇਹ ਆ ਤੁਸੀਂ ਦੇਖਿਆ ਵੀ ਇਹਨਾਂ ਵੱਲੋਂ ਵੱਧ ਮੁਨਾਫਾ ਜਿਹੜਾ ਇਹਨਾਂ ਨੂੰ ਮਿਲ ਰਿਹਾ ਵਾ ਅਤੇ ਉਹਨਾਂ ਨੇ ਸਨੇਹਾ ਦਿੱਤਾ ਦੂਸਰੀ ਖਾ ਕੇ ਕਿਸਾਨਾਂ ਨੂੰ ਵੀ ਝੋਲਾ ਕਰਨ ਛੱਡ ਕੇ ਰਵਾਇਤੀ ਫਸਲਾਂ ਛੱਡ ਕੇ ਪਰਪਲ ਦੀ ਖੇਤੀ ਕੀਤੀ ਜਾਵੇ ਤਾਂ ਜੋ ਕਿ ਲੱਖਾਂ ਦਾ ਜਿਹੜਾ ਕੋਈ ਮੁਨਾਫਾ ਹੋ ਸਕੇ ਮੀਨੂ ਦਿਓ ਜਾਤ ਮੈਂ ਤੁਹਾਡਾ ਹਜੀਤ ਸਿੰਘ ਗਰੇਵਾਲ ਅਮਰਸਾ ਤੋਂ